ਜਿੱਦਾਂ ਜਿੱਦਾਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਸੇ ਤਰ੍ਹਾਂ ਜਿਹੜਾ ਮਾਹੌਲ ਹੋਰ ਜ਼ਿਆਦਾ ਭਖਦਾ ਜਾ ਰਿਹਾ ਹੈ। ਹਰ ਇੱਕ ਦੀ ਨਜ਼ਰ ਜਿਹੜੀ ਵੈਸਟ ਦੇ ਸੀਟ ਦੇ ਉੱਤੇ, ਤੇਰਾਂ ਜ਼ੀਰੋ ਦਾ ਨਾਅਰਾ ਲਗਾਇਆ ਸੀ ਆਮ ਆਦਮੀ ਪਾਰਟੀ ਨੇ, ਪਰ ਉਸ ਦੇ ਵਿੱਚ ਜਿੱਤ- ਜਿੱਤ ਪ੍ਰਾਪਤ ਨਹੀਂ ਹੋਈ। ਇਸ ਤੋਂ ਬਾਅਦ ਜਿਹੜਾ ਭਗਵੰਤ ਮਾਨ ਜਲੰਧਰ ਦੇ ਵਿੱਚ ਡੇਰੇ ਲਾਏ ਉਹਨਾਂ ਦੀ ਵਾਈਫ ਨੇ ਤੇ ਭਗਵੰਤ ਮਾਨ ਨੇ, ਉਸੇ ਨੂੰ ਲੈ ਕੇ ਅੱਜ jalandhar west ਦੇ ਵਿੱਚ ਇੱਕ ਰੈਲੀ ਕੀਤੀ ਜਾ ਰਹੀ, ਜਿਸ ਜਿੱਥੇ ਚਰਨਜੀਤ ਚੰਨੀ ਜੀ ਆ ਰਹੇ ਨੇ। ਮੈਡਮ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ।
ਮੈਮ, ਕਿਵੇਂ ਦਾ ਮਾਹੌਲ ਬਣ ਗਿਆ ਵਾ? ਇੱਕ ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ ਵਾ, ਕਿਵੇਂ ਦੇਖਦੇ ਹੋ?
ਦੇਖੋ, ਕਾਂਗਰਸ ਪਾਰਟੀ ਨੂੰ ਪਹਿਲਾਂ ਵੀ ਲੋਕਾਂ ਨੇ ਸਾਨੂੰ ਚਰਨਜੀਤ ਸਿੰਘ ਚੰਨੀ ਜੀ ਨੂੰ ਵੋਟਾਂ ਪਾ ਕੇ ਜਿਤਾਇਆ ਔਰ ਪੂਰੇ ਪੰਜਾਬ ਦਾ ਅਸੀਂ ਧੰਨਵਾਦ ਕਰਦੇ ਕਿ ਸੱਤ ਸੀਟਾਂ ਜਿਹੜੀਆਂ ਕਾਂਗਰਸ ਨੂੰ ਮਿਲੀਆਂ ਸੀ। ਲੋਕਾਂ ਦਾ ਉਤਸ਼ਾਹ ਤਾਂ ਅਸੀਂ ਦੇਖਿਆ ਹੀ ਹੈ, ਲੇਕਿਨ ਅਸੀਂ ਜਨਤਾ ਦੇ ਵਿੱਚ ਪਬਲਿਕ 'ਚ ਜਾਈਦਾ ਨਾ, ਸਾਡੇ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਮੈਂ- ਅ, ਗੱਲ ਹੈ ਜਿਹੜੀ ਨਾਰੀ ਸ਼ਕਤੀ ਦੀ, ਕਿ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਨਾਰੀ ਸ਼ਕਤੀ ਨੂੰ ਇੱਕ ਟਿਕਟ ਨਾਲ ਨਵਾਜਿਆ। ਹਾਂਜੀ।
ਮੈਡਮ, ਵੈਸਟ ਦੇ ਉੱਤੇ ਨਿਗਾਹ ਕਿਉਂ ਸਾਰੀ ਇਸ ਟਾਈਮ ਬਹੁਤ ਜ਼ਿਆਦਾ, ਇਸ ਟਾਈਮ ਮਾਹੌਲ ਭਖਦਾ ਨਜ਼ਰ ਆ ਰਿਹਾ, ਕਿਉਂ ਇਸ ਸੀਟ ਦੇ ਪਿੱਛੇ ਸਾਰੇ ਪਏ ਹੋਏ ਆ?
ਕਿਉਂਕਿ ਜਿਹੜੇ ਬ- ਦਲ ਬਦਲ ਕੇ ਚਲੇ ਗਏ, ਉਹਨਾਂ ਕਰਕੇ ਜਿਮਨੀ ਚੋਣਾਂ ਹੋਈਆਂ ਤੇ ਵੈਸਟ ਦੇ ਵਿੱਚ ਪੂਰਾ ਭਗਵੰਤ ਮਾਨ ਜੀ ਵੀ ਜ਼ੋਰ ਲਗਾ ਰਹੇ ਆ, ਆ ਕੇ ਡੇਰਾ ਲਗਾ ਲਿਆ।
ਜੀ।
ਬਟ ਮੈਂ ਹੁਣੇ ਹੁਣੇ ਰਸਤੇ 'ਚੋਂ ਆ ਰਹੀ ਸੀ, ਸ਼ਾਇਦ ਤੁਸੀਂ ਵੀ ਉਸੇ ਟ੍ਰੈਫਿਕ 'ਚੋਂ ਆਏ ਹੋ, ਇੱਕ ਧਰਨਾ ਲੱਗਾ ਹੈ ਗੁਰੂ ਰਵਿਦਾਸ ਚੌਂਕ 'ਚ ਤੇ ਮੈਂ ਪੁੱਛਿਆ ਕਿ ਕਿਹਦਾ ਧਰਨਾ ਹੈ? ਮੈਨੂੰ ਮੇਰੇ ਨੋਨ ਮਿਲੇ ਸੀ, ਮੈਂ ਉਹਨਾਂ ਨੂੰ ਫੋਨ ਤੇ ਪੁੱਛਿਆ। ਆਮ ਆਦਮੀ ਪਾਰਟੀ ਦੀ ਮੁਹੱਲਾ ਕਲੀਨਿਕ ਵਾਲਿਆਂ ਨੇ ਅ, ਧਰਨਾ ਲਗਾਇਆ। ਰੀਸੈਂਟ ਧਰਨਾ ਚੱਲ ਰਿਹਾ ਹਲੇ ਵੀ ਪ੍ਰੈਜ਼ੈਂਟਲੀ। ਭਗਵੰਤ ਮਾਨ ਜੀ ਨੂੰ ਮੈਂ ਕਵਾਂਗੀ, ਪਹਿਲਾਂ ਜਿਹੜੇ ਤੁਸੀਂ ਵਾਅਦੇ ਕੀਤੇ ਉਹ ਤਾਂ ਪੂਰੇ ਨਹੀਂ ਕੀਤੇ। ਉਹਨਾਂ ਨੂੰ ਦਿਹਾੜੀਆਂ ਦੇ ਹਿਸਾਬ ਨਾਲ ਰੱਖਿਆ ਹੋਇਆ, ਤਨਖਾਹ ਨਹੀਂ ਮਿਲਦੀ ਪਈ। ਵੀਹ ਦਿਨ ਦੀ ਅਗਰ ਵੀ- ਜਿਹੜੀ ਗਜ਼ਟਿਡ ਆਫ ਛੁੱਟੀਆਂ, ਉਹਨਾਂ ਦੇ ਵੀ ਨਹੀਂ ਪੈਸੇ ਮਿਲ ਰਹੇ, ਸੰਡੇ ਦੀ ਛੁੱਟੀ ਦੇ ਵੀ ਪੈਸੇ ਨਹੀਂ ਮਿਲ ਰਹੇ। ਉਹ ਤਾਂ ਮਿਲਣੇ ਚਾਹੀਦੇ ਨਾ। ਕਿਸ ਬੇਸ ਤੇ ਇਹਨਾਂ ਨੇ ਉਹਨਾਂ ਡਾਕਟਰਸ ਨੂੰ ਰੱਖਿਆ? ਐਮਬੀਬੀਐਸ ਡਾਕਟਰ ਜਿਹੜੇ ਡਿਗਰੀ ਕਰਕੇ ਆਏ, ਉਹ ਇਸ ਮੁਹੱਲਾ ਕਲੀਨਿਕ 'ਚ ਕੀ ਸੋਚ ਕੇ ਬੈਠੇ ਆ? ਦਿਹਾੜੀਦਾਰ ਥੋੜੀ ਨਾ। ਇਸ ਚੀਜ਼ ਦਾ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਜਿਹੜੇ ਬੇਸ ਤੇ ਸਰਕਾਰ ਬਣੀ ਹੈ, ਤੁਸੀਂ ਕਿਸ ਬੇਸ ਤੇ ਸਰ ਆਪਣੀਆਂ ਆਪ- ਵੋਟਾਂ ਮੰਗ ਰਹੇ ਹੋ? ਜਿਹੜੇ ਬਾਗੀ ਹੋ ਕੇ ਗਏ ਆ, ਤੁਸੀਂ ਦੂਸਰੀ ਪਾਰਟੀ ਦੇ ਆ ਕੇ ਇੱਧਰ ਉੱਧਰ ਵਾਲੇ ਜਿਹੜੇ ਦਲ ਬਦਲੂਆਂ ਦੀ ਅਸੀਂ ਕਰੀਏ। ਸਾਡੇ ਮੈਡਮ ਦੀ ਛਵੀ ਦਾਗਦਾਰ ਇੱਕ ਅ, ਸ਼ਖਸੀਅਤ ਹੈ। ਮੈਂ ਹੱਥ ਜੋੜ ਕੇ ਜਨਤਾ ਨੂੰ ਅਪੀਲ ਕਰਾਂਗੀ ਕਿ ਮੈਡਮ ਨੂੰ ਵੋਟ ਪਾ ਕੇ ਜਿਤਾਓ। ਇਹ ਪੰਜੇ ਦੀ ਲੜਾਈ ਨਹੀਂ ਹੈ, ਸਾਡੇ ਸਮਾਜ ਦੀ ਕੁਰੀਤੀ ਹੈ। ਜਿਹੜਾ ਵੈਸਟ 'ਚ ਸਭ ਤੋਂ ਵੱਡਾ ਤੁਸੀਂ ਸਵਾਲ ਪੁੱਛਿਆ, ਉੱਥੇ ਪਾਣੀ ਦੀ ਸਮੱਸਿਆ, ਨਸ਼ਾ ਇੰਨਾ ਜ਼ਿਆਦਾ, ਦੜਾ ਸੱ- ਸੱਟਾ, ਲੋਟਰੀ ਸਿਸਟਮ ਜੋ ਚੱਲ ਰਿਹਾ, ਬਹੁਤ ਵੱਧ ਗਿਆ ਪਹਿਲਾਂ ਦੇ ਨਾਲੋਂ। ਤੇ ਇਸ ਕਰਕੇ ਫੋਕਸ ਇਸ ਚੀਜ਼ ਦਾ ਹੋਣਾ ਚਾਹੀਦਾ ਕਿ ਆਪਾਂ ਇਹ ਕੁਰੀਤੀਆਂ ਨੂੰ ਦੂਰ ਕਰੀਏ। ਮੈਡਮ surinder kaur ਦਾ ਇੱਕ ਮੋਟਿਵ ਹੈ ਕਿ ਉਹਨਾਂ ਚੀਜ਼ਾਂ ਨੂੰ ਦੂਰ ਕਰਨ, ਕਿ ਇੱਕ ਮਹਿਲਾ ਹੋਣ ਦੇ ਨਾਤੇ ਮਹਿਲਾਵਾਂ ਬਾਰੇ ਸੋਚਣ।
ਕਾਫੀ ਜਿਹੜਾ ਇਕੱਠ ਦੇਖਣ ਨੂੰ ਮਿਲ ਰਿਹਾ ਵਾ, ਇੱਕ ਰੈਲੀ ਹੋ ਰਹੀ ਆ jalandhar west ਆਬਾਦਪੁਰੇ ਦੇ ਵਿੱਚ, ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਤੇ ਲਗਾਤਾਰ ਹਰ ਇੱਕ ਦੀ ਜਿਹੜੀ ਨਿਗਾਹ ਵਾ ਉਹ ਵੈਸਟ ਸੀਟ ਦੇ ਉੱਤੇ ਆ ਤੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਜਲੰਧਰ ਦੇ ਵਿੱਚ, ਵੈਸਟ ਇਲਾਕੇ ਦੇ ਵਿੱਚ ਹੋ ਰਿਹਾ ਸਾਰਾ ਇਹ ਪ੍ਰੋਗਰਾਮ ਤੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿਵੇਂ ਦਾ ਮਾਹੌਲ ਬਣ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਦਾ ਮਾਹੌਲ ਬਣਿਆ ਜੇਜੋਂ
ਮੈਂ ਫੇਰ ਕਰਾਂਗੀ ਸਲੂਟ ਤੁਹਾਨੂੰ ਤੁਹਾਡੀ ਪੂਰੀ ਟੀਮ ਨੂੰ।
ਹਾਂਜੀ, ਹਾਂਜੀ,
ਤੇ ਸੁਸ਼ੀਲ ਰਿੰਕੂ ਦੇ ਉਹਦਾ ਰਿੰਕੂ ਕਿਵੇਂ ਮੰਨਦੇ ਉਹਦਾ ਸ਼ੀਤਲ ਨਾਗ?
ਇੱਥੇ ਮੀਟਿੰਗ ਉਹਦੇ ਘਰ, ਉਹਦੇ ਘਰ। ਮੈਨੂੰ ਕਈ ਵਾਰੀ ਲੱਗਣ ਲੱਗ ਪੈਂਦਾ ਤੁਸੀਂ ਇਲੈਕਸ਼ਨ ਇੱਥੋਂ ਦੁਬਾਰਾ ਇੱਥੋਂ ਕਦੀ ਸੋਚਦੇ ਨਹੀਂ ਬੰਦਾ, ਇੰਨੀ ਮਿਹਨਤ ਤੁਸੀਂ ਕਰਦੇ ਪਏ ਹੋ।
ਨਾ ਉਹਨੇ ਹਾਂਜੀ। ਤੇ ਹੋਰ ਵੀ ਮੈਮ ਹੁਣੀ ਗੱਲਬਾਤ ਕਰਦੇ ਆ, ਲੇਡੀਜ਼ ਬੈਠੇ ਇੱਥੇ,
ਸ਼ੁਕਰ ਹੈ ਪਟਿਆਲੇ ਤੋਂ ਨੇ, ਨਹੀਂ ਤਾਂ ਸਾਨੂੰ ਸ਼ੱਕ ਹੀ ਰਹਿਣਾ ਕਿ ਇਹ ਇਲੈਕਸ਼ਨ ਲੜਨ ਆਇਆ
ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਇੱਥੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਨੇ।
ਮਾਤਾ ਜੀ, ਸੀਟ ਕੱਢ ਜੂਗੇ ਇਸ ਟਾਈਮ ਫਿਰ?
ਹਾਂਜੀ, ਪੱਕਾ।
ਰਾਜਾ ਵੜਿੰਗ ਜੀ ਬੈਠੇ ਸੀ ਇੱਕ ਜਗ੍ਹਾ, ਕਹਿੰਦੇ
ਚੰਨੀ ਦਾ ਕਿਵੇਂ ਦੇਖਦੇ ਹੋ ਚੰਨੀ ਦਾ?
ਚੰਨੀ ਦਾ ਚੰਨੀ ਸਾਡਾ ਪੁੱਤ ਹੈ ਸਾਡੇ।
ਮਦਨ ਲਾਲ ਜੀ, ਜਿੱਥੇ ਤੁਸੀਂ ਇਲੈਕਸ਼ਨ ਲੜਨ ਜਾਂਦੇ ਹੋ ਨਾ, ਉੱਥੇ ਡੇਰਾ ਬਣਾ
ਤੇ ਸ਼ੀਤਲ ਰਾਗ ਦਾ ਕਿਵੇਂ ਦੇਖਦੇ ਹੋ? ਕਾਫੀ ਵਿਰੋਧ ਵੀ ਚੱਲ ਰਿਹਾ,
ਵਿਰੋਧ,
ਲੈਂਦੇ ਹੋ।
ਬੈਨਰ ਲੈ ਕੇ ਘੁੰਮ ਰਹੇ ਆ।
ਜਿਨ੍ਹਾਂ ਦੇ ਵਿਰੋਧ ਹੋਣੇ ਉਹਨਾਂ ਦੇ ਵਿਰੋਧ ਹੀ ਹੋਣੇ ਆ।
ਪਰ ਮੈਨੂੰ ਹੁਣ ਸਮਝ ਲੱਗੀ ਹੈ ਕਿ ਡੇਰਾ ਪਿਆਰ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾ ਕੇ ਪਾਰਟੀ ਦਾ ਪ੍ਰਚਾਰ ਕਰਨਾ ਦਿਲਾਂ ਵਿੱਚ ਵਸ ਕੇ ਕਰਦੇ ਨੇ।
ਤੇ ਹੋਰ ਵੀ ਭਾਈ ਸਾਹਿਬ ਬੈਠੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ, ਕਿਵੇਂ ਦੇਖਦੇ ਹੋ ਮਾਹੌਲ ਬਣ ਗਿਆ ਇੱਕ ਸ਼ੀਤਲ ਨਾਗ
ਬਹੁਤ ਵਧੀਆ ਮਾਹੌਲ ਚੱਲ ਰਿਹਾ।
ਇੱਕ ਵਾਰ ਜ਼ੋਰਦਾਰ ਤਾਲੀਆਂ
ਕੱਢ ਜੂਗੇ ਸੀਟ ਇਸ ਵਾਰ?
ਹਾਂਜੀ ਹਾਂਜੀ, ਬਿਲਕੁਲ
ਵੈਸਟ 'ਚ ਬਹੁਤ ਜ਼ਿਆਦਾ ਵਿਰੋਧ ਵੀ ਹੋ
ਮਦਨ ਲਾਲ ਜੀ ਦੀ
ਬਿਲਕੁਲ
ਰਿਹਾ ਸ਼ੀਤਲ ਰਾਗ ਦਾ।
ਟੀਮ ਕਿੱਥੇ? ਮਦਨ ਲਾਲ ਜੀ ਟੀਮ ਦਾ ਨੀਚੇ ਦੇ ਵੀ
ਬਿਲਕੁਲ ਪੱਕਾ ਹੈ ਜੀ, ਸੌ ਪਰਸੈਂਟ।
ਤੇ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਥੋੜੀ ਦੇਰ ਬਾਅਦ ਮਿਲਦੇ ਆ।
ਬੜੀ ਵਧੀਆ ਹੈ। ਜਦੋਂ ਦੇਖੋ
ਬਹੁਤ ਬਹੁਤ ਧੰਨਵਾਦ। ਜਿੱਦਾਂ ਜਿੱਦਾਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਸੇ ਤਰ੍ਹਾਂ ਜਿਹੜਾ ਮਾਹੌਲ ਹੋਰ ਜ਼ਿਆਦਾ ਭਖਦਾ ਜਾ ਰਿਹਾ ਹੈ। ਹਰ ਇੱਕ ਦੀ ਨਜ਼ਰ ਜਿਹੜੀ ਵੈਸਟ ਦੇ ਸੀਟ ਦੇ ਉੱਤੇ, ਤੇਰਾਂ ਜ਼ੀਰੋ ਦਾ ਨਾਅਰਾ ਲਗਾਇਆ ਸੀ ਆਮ ਆਦਮੀ ਪਾਰਟੀ ਨੇ, ਪਰ ਉਸ ਦੇ ਵਿੱਚ ਜਿੱਤ ਪ੍ਰਾਪਤ ਨਹੀਂ ਹੋਈ। ਇਸ ਤੋਂ ਬਾਅਦ ਜਿਹੜਾ ਭਗਵੰਤ ਮਾਨ ਜਲੰਧਰ ਦੇ ਵਿੱਚ ਡੇਰੇ ਲਾਏ ਉਹਨਾਂ ਦੀ ਵਾਈਫ ਨੇ ਤੇ ਭਗਵੰਤ ਮਾਨ ਨੇ, ਉਸੇ ਨੂੰ ਲੈ ਕੇ ਅੱਜ jalandhar west ਦੇ ਵਿੱਚ ਇੱਕ ਰੈਲੀ ਕੀਤੀ ਜਾ ਰਹੀ, ਜਿਸ ਜਿੱਥੇ ਚਰਨਜੀਤ ਚੰਨੀ ਜੀ ਆ ਰਹੇ ਨੇ। ਮੈਡਮ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ।
ਮੈਮ, ਕਿਵੇਂ ਦਾ ਮਾਹੌਲ ਬਣ ਗਿਆ ਵਾ? ਇੱਕ ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ ਵਾ, ਕਿਵੇਂ ਦੇਖਦੇ ਹੋ?
ਦੇਖੋ, ਕਾਂਗਰਸ ਪਾਰਟੀ ਨੂੰ ਪਹਿਲਾਂ ਵੀ ਲੋਕਾਂ ਨੇ ਸਾਨੂੰ ਚਰਨਜੀਤ ਸਿੰਘ ਚੰਨੀ ਜੀ ਨੂੰ ਵੋਟਾਂ ਪਾ ਕੇ ਜਿਤਾਇਆ ਔਰ ਪੂਰੇ ਪੰਜਾਬ ਦਾ ਅਸੀਂ ਧੰਨਵਾਦ ਕਰਦੇ ਕਿ ਸੱਤ ਸੀਟਾਂ ਜਿਹੜੀਆਂ ਕਾਂਗਰਸ ਨੂੰ ਮਿਲੀਆਂ ਸੀ। ਲੋਕਾਂ ਦਾ ਉਤਸ਼ਾਹ ਤਾਂ ਅਸੀਂ ਦੇਖਿਆ ਹੀ ਹੈ, ਲੇਕਿਨ ਅਸੀਂ ਜਨਤਾ ਦੇ ਵਿੱਚ ਪਬਲਿਕ 'ਚ ਜਾਈਦਾ ਨਾ, ਸਾਡੇ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਹੈ ਜਿਹੜੀ ਨਾਰੀ ਸ਼ਕਤੀ ਦੀ, ਕਿ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਨਾਰੀ ਸ਼ਕਤੀ ਨੂੰ ਇੱਕ ਟਿਕਟ ਨਾਲ ਨਵਾਜਿਆ। ਹਾਂਜੀ,
ਮੈਡਮ, ਵੈਸਟ ਦੇ ਉੱਤੇ ਨਿਗਾਹ ਕਿਉਂ ਸਾਰੀ ਇਸ ਟਾਈਮ ਬਹੁਤ ਜ਼ਿਆਦਾ ਇਸ ਟਾਈਮ ਮਾਹੌਲ ਭਖਦਾ ਨਜ਼ਰ ਆ ਰਿਹਾ, ਕਿਉਂ ਇਸ ਸੀਟ ਦੇ ਪਿੱਛੇ ਸਾਰੇ ਪਏ ਹੋਏ ਆ?
ਕਿਉਂਕਿ ਜਿਹੜੇ ਦਲ ਬਦਲ ਕੇ ਚਲੇ ਗਏ ਉਹਨਾਂ ਕਰਕੇ ਜਿਮਨੀ ਚੋਣਾਂ ਹੋਈਆਂ ਤੇ ਵੈਸਟ ਦੇ ਵਿੱਚ ਪੂਰਾ ਭਗਵੰਤ ਮਾਨ ਜੀ ਵੀ ਜ਼ੋਰ ਲਗਾ ਰਹੇ ਆ, ਆ ਕੇ ਡੇਰਾ ਲਗਾ ਲਿਆ।
ਜੀ।
ਬਟ ਮੈਂ ਹੁਣੇ ਹੁਣੇ ਰਸਤੇ 'ਚੋਂ ਆ ਰਹੀ ਸੀ, ਸ਼ਾਇਦ ਤੁਸੀਂ ਵੀ ਉਸੇ ਟ੍ਰੈਫਿਕ 'ਚੋਂ ਆਏ ਹੋ, ਇੱਕ ਧਰਨਾ ਲੱਗਾ ਹੈ ਗੁਰੂ ਰਵਿਦਾਸ ਚੌਂਕ 'ਚ, ਤੇ ਮੈਂ ਪੁੱਛਿਆ ਕਿ ਕਿਹਦਾ ਧਰਨਾ, ਮੈਨੂੰ ਮੇਰੇ ਨੋਨ ਮਿਲੇ ਸੀ, ਮੈਂ ਉਹਨਾਂ ਨੂੰ ਫੋਨ ਤੇ ਪੁੱਛਿਆ। ਆਮ ਆਦਮੀ ਪਾਰਟੀ ਦੀ ਮੁਹੱਲਾ ਕਲੀਨਿਕ ਵਾਲਿਆਂ ਨੇ ਧਰਨਾ ਲਗਾਇਆ, ਰੀਸੈਂਟ ਧਰਨਾ ਚੱਲ ਰਿਹਾ ਹਲੇ ਵੀ ਪ੍ਰੈਜ਼ੈਂਟਲੀ। ਭਗਵੰਤ ਮਾਨ ਜੀ ਨੂੰ ਮੈਂ ਕਵਾਂਗੀ, ਪਹਿਲਾਂ ਜਿਹੜੇ ਤੁਸੀਂ ਵਾਅਦੇ ਕੀਤੇ ਉਹ ਤਾਂ ਪੂਰੇ ਨਹੀਂ ਕੀਤੇ, ਉਹਨਾਂ ਨੂੰ ਦਿਹਾੜੀਆਂ ਦੇ ਹਿਸਾਬ ਨਾਲ ਰੱਖਿਆ ਹੋਇਆ, ਤਨਖਾਹ ਨਹੀਂ ਮਿਲਦੀ ਪਈ। ਵੀਹ ਦਿਨ ਦੀ ਅਗਰ ਜਿਹੜੀ ਗਜ਼ਟਿਡ ਆਫ ਛੁੱਟੀਆਂ ਉਹਨਾਂ ਦੇ ਵੀ ਨਹੀਂ ਪੈਸੇ ਮਿਲ ਰਹੇ, ਸੰਡੇ ਦੀ ਛੁੱਟੀ ਦੇ ਵੀ ਪੈਸੇ ਨਹੀਂ ਮਿਲ ਰਹੇ, ਉਹ ਤਾਂ ਮਿਲਣੇ ਚਾਹੀਦੇ ਨਾ। ਕਿਸ ਬੇਸ ਤੇ ਇਹਨਾਂ ਨੇ ਉਹਨਾਂ ਡਾਕਟਰਸ ਨੂੰ ਰੱਖਿਆ? ਐਮਬੀਬੀਐਸ ਡਾਕਟਰ ਜਿਹੜੇ ਡਿਗਰੀ ਕਰਕੇ ਆਏ ਉਹ ਇਸ ਮੁਹੱਲਾ ਕਲੀਨਿਕ 'ਚ ਕੀ ਸੋਚ ਕੇ ਬੈਠੇ ਆ? ਦਿਹਾੜੀਦਾਰ ਥੋੜੀ ਨਾ। ਇਸ ਚੀਜ਼ ਦਾ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਜਿਹੜੇ ਬੇਸ ਤੇ ਸਰਕਾਰ ਬਣੀ ਹੈ, ਤੁਸੀਂ ਕਿਸ ਬੇਸ ਤੇ ਸਰ ਆਪਣੀਆਂ ਵੋਟਾਂ ਮੰਗ ਰਹੇ ਹੋ? ਜਿਹੜੇ ਬਾਗੀ ਹੋ ਕੇ ਗਏ ਆ, ਤੁਸੀਂ ਦੂਸਰੀ ਪਾਰਟੀ ਦੇ ਆ ਕੇ ਇੱਧਰ ਉੱਧਰ ਵਾਲੇ ਜਿਹੜੇ ਦਲ ਬਦਲੂਆਂ ਦੀ ਅਸੀਂ ਕਰੀਏ। ਸਾਡੇ ਮੈਡਮ ਦੀ ਛਵੀ ਦਾਗਦਾਰ ਇੱਕ ਸ਼ਖਸੀਅਤ ਹੈ। ਮੈਂ ਹੱਥ ਜੋੜ ਕੇ ਜਨਤਾ ਨੂੰ ਅਪੀਲ ਕਰਾਂਗੀ ਕਿ ਮੈਡਮ ਨੂੰ ਵੋਟ ਪਾ ਕੇ ਜਿਤਾਓ। ਇਹ ਪੰਜੇ ਦੀ ਲੜਾਈ ਨਹੀਂ ਹੈ, ਸਾਡੇ ਸਮਾਜ ਦੀ ਕੁਰੀਤੀ ਹੈ। ਜਿਹੜਾ ਵੈਸਟ 'ਚ ਸਭ ਤੋਂ ਵੱਡਾ ਤੁਸੀਂ ਸਵਾਲ ਪੁੱਛਿਆ, ਉੱਥੇ ਪਾਣੀ ਦੀ ਸਮੱਸਿਆ, ਨਸ਼ਾ ਇੰਨਾ ਜ਼ਿਆਦਾ, ਦੜਾ ਸੱਟਾ, ਲੋਟਰੀ ਸਿਸਟਮ ਜੋ ਚੱਲ ਰਿਹਾ ਬਹੁਤ ਵੱਧ ਗਿਆ ਪਹਿਲਾਂ ਦੇ ਨਾਲੋਂ, ਤੇ ਇਸ ਕਰਕੇ ਫੋਕਸ ਇਸ ਚੀਜ਼ ਦਾ ਹੋਣਾ ਚਾਹੀਦਾ ਕਿ ਆਪਾਂ ਕੁਰੀਤੀਆਂ ਨੂੰ ਦੂਰ ਕਰੀਏ। ਮੈਡਮ surinder kaur ਦਾ ਇੱਕ ਮੋਟਿਵ ਹੈ ਕਿ ਉਹਨਾਂ ਚੀਜ਼ਾਂ ਨੂੰ ਦੂਰ ਕਰਨ, ਕਿ ਇੱਕ ਮਹਿਲਾ ਹੋਣ ਦੇ ਨਾਤੇ ਮਹਿਲਾਵਾਂ ਬਾਰੇ ਸੋਚਣ।
ਕਾਫੀ ਜਿਹੜਾ ਇਕੱਠ ਦੇਖਣ ਨੂੰ ਮਿਲ ਰਿਹਾ ਵਾ, ਇੱਕ ਰੈਲੀ ਹੋ ਰਹੀ ਆ jalandhar west ਆਬਾਦਪੁਰੇ ਦੇ ਵਿੱਚ, ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਤੇ ਲਗਾਤਾਰ ਹਰ ਇੱਕ ਦੀ ਜਿਹੜੀ ਨਿਗਾਹ ਵਾ ਉਹ ਵੈਸਟ ਸੀਟ ਦੇ ਉੱਤੇ ਆ।
ਨਿੱਕੇ ਅੰਦਰ ਬੈਠੇ ਆ, ਰਾਜਵੀਰ ਬੈਠੀ ਹੈ, ਰਾਜਵੀਰ ਭਾਈ ਬੜੇ
ਤੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਜਲੰਧਰ ਦੇ ਵਿੱਚ, ਵੈਸਟ ਇਲਾਕੇ ਦੇ ਵਿੱਚ ਹੋ ਰਿਹਾ ਸਾਰਾ ਇਹ ਪ੍ਰੋਗਰਾਮ ਤੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿਵੇਂ ਦਾ ਮਾਹੌਲ ਬਣ।
ਨਿੱਕੇ ਦੀ ਜਿਹੜੀ ਸਪੋਰਟ ਹੈ ਪੂਰੀ ਉਹ ਹੈ ਘਰੋਂ ਨਿਕਲਦੀ ਮਾਤਾ ਦਾ ਆਸ਼ੀਰਵਾਦ ਨਿੱਕੇ ਭੇਜਦੀ ਹੈ ਤੇ ਉਹ ਹਿੰਮਤ ਦੇਣ ਵਾਲੇ ਮੈਂ ਫੇਰ ਕਰਾਂਗੀ ਸਲੂਟ ਹੈ ਮਦਨ ਲਾਲ ਜੀ ਤੁਹਾਨੂੰ, ਤੁਹਾਡੀ
ਸਤਿ ਸ਼੍ਰੀ ਅਕਾਲ ਭਾਈ, ਕਿਵੇਂ ਦਾ ਮਾਹੌਲ ਬਣਿਆ, ਜੇਜੂਗੇ ਇਸ
ਹਾਂਜੀ ਹਾਂਜੀ ਪੱਕਾ।
ਪੂਰੀ ਟੀਮ ਨੂੰ।
ਤੇ ਸੁਸ਼ੀਲ ਰਿੰਕੂ ਦਾ ਉਹਦਾ ਰਿੰਕੂ ਕਿਵੇਂ ਮੰਨਦੇ ਉਹਦਾ ਸ਼ੀਤਲ ਨਾਗ?
ਜਦੋਂ ਮੈਂ ਆਵਾਂ ਇੱਥੇ ਮੀਟਿੰਗ ਉਹਦੇ ਘਰ ਉਹਦੇ ਘਰ, ਮੈਨੂੰ ਕਈ ਵਾਰੀ ਲੱਗਣ ਲੱਗ ਪੈਂਦਾ ਤੁਸੀਂ ਇਲੈਕਸ਼ਨ ਇੱਥੋਂ ਦੁਬਾਰਾ ਇੱਥੋਂ ਕਦੀ
ਨਹੀਂ। ਨੋ ਨਹੀਂ। ਹਾਂਜੀ।
ਤੇ ਹੋਰ ਵੀ ਮੈਮ ਹੁਣੀ ਗੱਲਬਾਤ ਕਰਦੇ ਆ, ਲੇਡੀਜ਼ ਬੈਠੇ ਇੱਥੇ,
ਸੋਚਦੇ ਲੜਨ ਦਾ, ਇੰਨੀ ਮਿਹਨਤ ਤੁਸੀਂ ਕਰਦੇ ਪਏ ਹੋ। ਸ਼ੁਕਰ ਹੈ ਪਟਿਆਲੇ ਤੋਂ ਨੇ, ਨਹੀਂ ਤਾਂ ਸਾਨੂੰ ਸ਼ੱਕ ਹੀ ਰਹਿਣਾ ਕਿ ਇਹ ਇਲੈਕਸ਼ਨ
ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਇੱਥੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਲੜਨ ਆਇਆ ਨੇ।
ਮਾਤਾ ਜੀ, ਸੀਟ ਕੱਢ ਜੂਗੇ ਇਸ ਟਾਈਮ ਫਿਰ?
ਹਾਂਜੀ, ਪੱਕਾ।
ਰਾਜਾ ਵੜਿੰਗ ਜੀ ਬੈਠੇ ਸੀ ਇੱਕ ਜਗ੍ਹਾ, ਕਹਿੰਦੇ
ਚੰਨੀ ਦਾ ਕਿਵੇਂ ਦੇਖਦੇ ਹੋ ਚੰਨੀ ਦਾ?
ਚੰਨੀ ਦਾ ਚੰਨੀ ਸਾਡਾ ਪੁੱਤ ਹੈ ਸਾਡੇ।
ਮਦਨ ਲਾਲ ਜੀ, ਜਿੱਥੇ ਤੁਸੀਂ ਇਲੈਕਸ਼ਨ ਲੜਨ ਜਾਂਦੇ ਹੋ ਨਾ, ਉੱਥੇ ਡੇਰਾ ਬਣਾ
ਤੇ ਸ਼ੀਤਲ ਰਾਗ ਦਾ ਕਿਵੇਂ ਦੇਖਦੇ ਹੋ? ਕਾਫੀ ਵਿਰੋਧ ਵੀ ਚੱਲ ਰਿਹਾ,
ਵਿਰੋਧ,
ਲੈਂਦੇ ਹੋ।
ਬੈਨਰ ਲੈ ਕੇ ਘੁੰਮ ਰਹੇ ਆ।
ਜਿਨ੍ਹਾਂ ਦੇ ਵਿਰੋਧ ਹੋਣੇ ਉਹਨਾਂ ਦੇ ਵਿਰੋਧ ਹੀ ਹੋਣੇ ਆ।
ਪਰ ਮੈਨੂੰ ਹੁਣ ਸਮਝ ਲੱਗੀ ਹੈ ਕਿ ਡੇਰਾ ਪਿਆਰ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾ ਕੇ ਪਾਰਟੀ ਦਾ ਪ੍ਰਚਾਰ ਕਰਨਾ ਦਿਲਾਂ ਵਿੱਚ ਵਸ ਕੇ ਕਰਦੇ ਨੇ।
ਤੇ ਹੋਰ ਵੀ ਭਾਈ ਸਾਹਿਬ ਬੈਠੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ, ਕਿਵੇਂ ਦੇਖਦੇ ਹੋ ਮਾਹੌਲ ਬਣ ਗਿਆ ਇੱਕ ਸ਼ੀਤਲ ਨਾਗ
ਬਹੁਤ ਵਧੀਆ ਮਾਹੌਲ ਚੱਲ ਰਿਹਾ।
ਇੱਕ ਵਾਰ ਜ਼ੋਰਦਾਰ ਤਾਲੀਆਂ
ਕੱਢ ਜੂਗੇ ਸੀਟ ਇਸ ਵਾਰ?
ਹਾਂਜੀ ਹਾਂਜੀ, ਬਿਲਕੁਲ
ਵੈਸਟ 'ਚ ਬਹੁਤ ਜ਼ਿਆਦਾ ਵਿਰੋਧ ਵੀ ਹੋ
ਮਦਨ ਲਾਲ ਜੀ ਦੀ
ਬਿਲਕੁਲ।
ਰਿਹਾ ਸ਼ੀਤਲ ਰਾਗ ਦਾ।
ਟੀਮ ਲਈ ਤੇ ਮਦਨ ਲਾਲ ਜੀ ਟੀਮ ਦਾ ਨਿੱਕੇ ਦੇ ਲਈ
ਬਿਲਕੁਲ ਪੱਕਾ ਹੈ ਜੀ, ਸੌ ਪਰਸੈਂਟ।
ਤੇ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਥੋੜੀ ਦੇਰ ਬਾਅਦ ਮਿਲਦੇ ਆ।
ਬੜੀ ਵਧੀਆ ਹੈ। ਜਦੋਂ ਦੇਖੋ
ਬਹੁਤ ਬਹੁਤ ਧੰਨਵਾਦ। ਜਿੱਦਾਂ ਜਿੱਦਾਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਸੇ ਤਰ੍ਹਾਂ ਜਿਹੜਾ ਮਾਹੌਲ ਹੋਰ ਜ਼ਿਆਦਾ ਭਖਦਾ ਜਾ ਰਿਹਾ ਹੈ। ਹਰ ਇੱਕ ਦੀ ਨਜ਼ਰ ਜਿਹੜੀ ਵੈਸਟ ਦੇ ਸੀਟ ਦੇ ਉੱਤੇ, ਤੇਰਾਂ ਜ਼ੀਰੋ ਦਾ ਨਾਅਰਾ ਲਗਾਇਆ ਸੀ ਆਮ ਆਦਮੀ ਪਾਰਟੀ ਨੇ, ਪਰ ਉਸ ਦੇ ਵਿੱਚ ਜਿੱਤ ਪ੍ਰਾਪਤ ਨਹੀਂ ਹੋਈ। ਇਸ ਤੋਂ ਬਾਅਦ ਜਿਹੜਾ ਭਗਵੰਤ ਮਾਨ ਜਲੰਧਰ ਦੇ ਵਿੱਚ ਡੇਰੇ ਲਾਏ ਉਹਨਾਂ ਦੀ ਵਾਈਫ ਨੇ ਤੇ ਭਗਵੰਤ ਮਾਨ ਨੇ, ਉਸੇ ਨੂੰ ਲੈ ਕੇ ਅੱਜ jalandhar west ਦੇ ਵਿੱਚ ਇੱਕ ਰੈਲੀ ਕੀਤੀ ਜਾ ਰਹੀ ਜਿਸ ਜਿੱਥੇ ਚਰਨਜੀਤ ਚੰਨੀ ਜੀ ਆ ਰਹੇ ਨੇ। ਮੈਡਮ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ।
ਮੈਮ, ਕਿਵੇਂ ਦਾ ਮਾਹੌਲ ਬਣ ਗਿਆ ਵਾ, ਇੱਕ ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ ਵਾ, ਕਿਵੇਂ ਦੇਖਦੇ ਹੋ?
ਦੇਖੋ, ਕਾਂਗਰਸ ਪਾਰਟੀ ਨੂੰ ਪਹਿਲਾਂ ਵੀ ਲੋਕਾਂ ਨੇ ਸਾਨੂੰ ਚਰਨਜੀਤ ਸਿੰਘ ਚੰਨੀ ਜੀ ਨੂੰ ਵੋਟਾਂ ਪਾ ਕੇ ਜਿਤਾਇਆ ਔਰ ਪੂਰੇ ਪੰਜਾਬ ਦਾ ਅਸੀਂ ਧੰਨਵਾਦ ਕਰਦੇ ਕਿ ਸੱਤ ਸੀਟਾਂ ਜਿਹੜੀਆਂ ਕਾਂਗਰਸ ਨੂੰ ਮਿਲੀਆਂ ਸੀ। ਲੋਕਾਂ ਦਾ ਉਤਸ਼ਾਹ ਤਾਂ ਅਸੀਂ ਦੇਖਿਆ ਹੀ ਹੈ, ਲੇਕਿਨ ਅਸੀਂ ਜਨਤਾ ਦੇ ਵਿੱਚ ਪਬਲਿਕ 'ਚ ਜਾਈਦਾ ਨਾ, ਸਾਡੇ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਹੈ ਜਿਹੜੀ ਨਾਰੀ ਸ਼ਕਤੀ ਦੀ, ਕਿ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਨਾਰੀ ਸ਼ਕਤੀ ਨੂੰ ਇੱਕ ਟਿਕਟ ਨਾਲ ਨਵਾਜਿਆ। ਹਾਂਜੀ,
ਮੈਡਮ, ਵੈਸਟ ਦੇ ਉੱਤੇ ਨਿਗਾਹ ਕਿਉਂ ਸਾਰੀ ਇਸ ਟਾਈਮ ਬਹੁਤ ਜ਼ਿਆਦਾ ਇਸ ਟਾਈਮ ਮਾਹੌਲ ਭਖਦਾ ਨਜ਼ਰ ਆ ਰਿਹਾ, ਕਿਉਂ ਇਸ ਸੀਟ ਦੇ ਪਿੱਛੇ ਸਾਰੇ ਪਏ ਹੋਏ ਆ?
ਕਿਉਂਕਿ ਜਿਹੜੇ ਦਲ ਬਦਲ ਕੇ ਚਲੇ ਗਏ ਉਹਨਾਂ ਕਰਕੇ ਜਿਮਨੀ ਚੋਣਾਂ ਹੋਈਆਂ ਤੇ ਵੈਸਟ ਦੇ ਵਿੱਚ ਪੂਰਾ ਭਗਵੰਤ ਮਾਨ ਜੀ ਵੀ ਜ਼ੋਰ ਲਗਾ ਰਹੇ ਆ, ਆ ਕੇ ਡੇਰਾ ਲਗਾ ਲਿਆ।
ਜੀ।
ਬਟ ਮੈਂ ਹੁਣੇ ਹੁਣੇ ਰਸਤੇ 'ਚੋਂ ਆ ਰਹੀ ਸੀ, ਸ਼ਾਇਦ ਤੁਸੀਂ ਵੀ ਉਸੇ ਟ੍ਰੈਫਿਕ 'ਚੋਂ ਆਏ ਹੋ, ਇੱਕ ਧਰਨਾ ਲੱਗਾ ਹੈ ਗੁਰੂ ਰਵਿਦਾਸ ਚੌਂਕ 'ਚ, ਤੇ ਮੈਂ ਪੁੱਛਿਆ ਕਿ ਕਿਹਦਾ ਧਰਨਾ, ਮੈਨੂੰ ਮੇਰੇ ਨੋਨ ਮਿਲੇ ਸੀ, ਮੈਂ ਉਹਨਾਂ ਨੂੰ ਫੋਨ ਤੇ ਪੁੱਛਿਆ, ਆਮ ਆਦਮੀ ਪਾਰਟੀ ਦੀ ਮੁਹੱਲਾ ਕਲੀਨਿਕ ਵਾਲਿਆਂ ਨੇ ਧਰਨਾ ਲਗਾਇਆ, ਰੀਸੈਂਟ ਧਰਨਾ ਚੱਲ ਰਿਹਾ ਹਾਲੇ ਵੀ ਪ੍ਰੈਜ਼ੈਂਟਲੀ।
ਭਗਵੰਤ ਮਾਨ ਜੀ ਨੂੰ ਮੈਂ ਕਵਾਂਗੀ, ਪਹਿਲਾਂ ਜਿਹੜੇ ਤੁਸੀਂ ਵਾਅਦੇ ਕੀਤੇ ਉਹ ਤਾਂ ਪੂਰੇ ਨਹੀਂ ਕੀਤੇ। ਉਹਨਾਂ ਨੂੰ ਦਿਹਾੜੀਆਂ ਦੇ ਹਿਸਾਬ ਨਾਲ ਰੱਖਿਆ ਹੋਇਆ, ਤਨਖਾਹ ਨਹੀਂ ਮਿਲਦੀ ਪਈ। ਵੀਹ ਦਿਨ ਦੀ ਅਗਰ ਵੀ- ਜਿਹੜੀ ਗਜ਼ਟਿਡ ਆਫ ਛੁੱਟੀਆਂ, ਉਹਨਾਂ ਦੇ ਵੀ ਨਹੀਂ ਪੈਸੇ ਮਿਲ ਰਹੇ, ਸੰਡੇ ਦੀ ਛੁੱਟੀ ਦੇ ਵੀ ਪੈਸੇ ਨਹੀਂ ਮਿਲ ਰਹੇ। ਉਹ ਤਾਂ ਮਿਲਣੇ ਚਾਹੀਦੇ ਨਾ। ਕਿਸ ਬੇਸ ਤੇ ਇਹਨਾਂ ਨੇ ਉਹਨਾਂ ਡਾਕਟਰਸ ਨੂੰ ਰੱਖਿਆ? ਐਮਬੀਬੀਐਸ ਡਾਕਟਰ ਜਿਹੜੇ ਡਿਗਰੀ ਕਰਕੇ ਆਏ, ਉਹ ਇਸ ਮੁਹੱਲਾ ਕਲੀਨਿਕ 'ਚ ਕੀ ਸੋਚ ਕੇ ਬੈਠੇ ਆ? ਦਿਹਾੜੀਦਾਰ ਥੋੜੀ ਨਾ। ਇਸ ਚੀਜ਼ ਦਾ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਜਿਹੜੇ ਬੇਸ ਤੇ ਸਰਕਾਰ ਬਣੀ ਹੈ, ਤੁਸੀਂ ਕਿਸ ਬੇਸ ਤੇ ਸਰ ਆਪਣੀਆਂ ਆਪ- ਵੋਟਾਂ ਮੰਗ ਰਹੇ ਹੋ? ਜਿਹੜੇ ਬਾਗੀ ਹੋ ਕੇ ਗਏ ਆ, ਤੁਸੀਂ ਦੂਸਰੀ ਪਾਰਟੀ ਦੇ ਆ ਕੇ ਇੱਧਰ ਉੱਧਰ ਵਾਲੇ ਜਿਹੜੇ ਦਲ ਬਦਲੂਆਂ ਦੀ ਅਸੀਂ ਕਰੀਏ। ਸਾਡੇ ਮੈਡਮ ਦੀ ਛਵੀ ਦਾਗਦਾਰ ਇੱਕ ਅ, ਸ਼ਖਸੀਅਤ ਹੈ। ਮੈਂ ਹੱਥ ਜੋੜ ਕੇ ਜਨਤਾ ਨੂੰ ਅਪੀਲ ਕਰਾਂਗੀ ਕਿ ਮੈਡਮ ਨੂੰ ਵੋਟ ਪਾ ਕੇ ਜਿਤਾਓ। ਇਹ ਪੰਜੇ ਦੀ ਲੜਾਈ ਨਹੀਂ ਹੈ, ਸਾਡੇ ਸਮਾਜ ਦੀ ਕੁਰੀਤੀ ਹੈ। ਜਿਹੜਾ ਵੈਸਟ 'ਚ ਸਭ ਤੋਂ ਵੱਡਾ ਤੁਸੀਂ ਸਵਾਲ ਪੁੱਛਿਆ, ਉੱਥੇ ਪਾਣੀ ਦੀ ਸਮੱਸਿਆ, ਨਸ਼ਾ ਇੰਨਾ ਜ਼ਿਆਦਾ, ਦੜਾ ਸੱ- ਸੱਟਾ, ਲੋਟਰੀ ਸਿਸਟਮ ਜੋ ਚੱਲ ਰਿਹਾ, ਬਹੁਤ ਵੱਧ ਗਿਆ ਪਹਿਲਾਂ ਦੇ ਨਾਲੋਂ। ਤੇ ਇਸ ਕਰਕੇ ਫੋਕਸ ਇਸ ਚੀਜ਼ ਦਾ ਹੋਣਾ ਚਾਹੀਦਾ ਕਿ ਆਪਾਂ ਇਹ ਕੁਰੀਤੀਆਂ ਨੂੰ ਦੂਰ ਕਰੀਏ। ਮੈਡਮ surinder kaur ਦਾ ਇੱਕ ਮੋਟਿਵ ਹੈ ਕਿ ਉਹਨਾਂ ਚੀਜ਼ਾਂ ਨੂੰ ਦੂਰ ਕਰਨ, ਕਿ ਇੱਕ ਮਹਿਲਾ ਹੋਣ ਦੇ ਨਾਤੇ ਮਹਿਲਾਵਾਂ ਬਾਰੇ ਸੋਚਣ।
ਕਾਫੀ ਜਿਹੜਾ ਇਕੱਠ ਦੇਖਣ ਨੂੰ ਮਿਲ ਰਿਹਾ ਵਾ, ਇੱਕ ਰੈਲੀ ਹੋ ਰਹੀ ਆ jalandhar west ਆਬਾਦਪੁਰੇ ਦੇ ਵਿੱਚ, ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਤੇ ਲਗਾਤਾਰ ਹਰ ਇੱਕ ਦੀ ਜਿਹੜੀ ਨਿਗਾਹ ਵਾ ਉਹ ਵੈਸਟ ਸੀਟ ਦੇ ਉੱਤੇ ਆ। ਤੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਜਲੰਧਰ ਦੇ ਵਿੱਚ, ਵੈਸਟ ਇਲਾਕੇ ਦੇ ਵਿੱਚ ਹੋ ਰਿਹਾ ਸਾਰਾ ਇਹ ਪ੍ਰੋਗਰਾਮ ਤੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿਵੇਂ ਦਾ ਮਾਹੌਲ ਬਣ।
ਨਿੱਕੇ ਦੀ ਜਿਹੜੀ ਸਪੋਰਟ ਹੈ ਅਸਲੀ ਉਹ ਹੈ ਘਰੋਂ ਨਿਕਲਦੀ ਮਾਤਾ ਦਾ ਆਸ਼ੀਰਵਾਦ ਭੇਜਦੀ ਹੈ ਤੇ ਉਹ ਹਿੰਮਤ ਦੇਣ ਵਾਲੇ।
ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਦਾ ਮਾਹੌਲ ਬਣਿਆ?
ਮੈਂ ਫੇਰ ਕਰਾਂਗੀ ਸਲੂਟ ਹੈ ਮਦਨ ਲਾਲ ਜੀ ਤੁਹਾਨੂੰ, ਤੁਹਾਡੀ
ਜੇਜੂਗੇ ਇਸ
ਹਾਂਜੀ ਹਾਂਜੀ ਪੱਕਾ।
ਪੂਰੀ ਟੀਮ ਨੂੰ।
ਤੇ ਸੁਸ਼ੀਲ ਰਿੰਕੂ ਦਾ ਉਹਦਾ ਰਿੰਕੂ ਕਿਵੇਂ ਮੰਨਦੇ ਉਹਦਾ ਸ਼ੀਤਲ ਨਾਗ?
ਜਦੋਂ ਮੈਂ ਆਵਾਂ ਇੱਥੇ ਮੀਟਿੰਗ ਉਹਦੇ ਘਰ, ਉਹਦੇ ਘਰ, ਮੈਨੂੰ ਕਈ ਵਾਰੀ ਲੱਗਣ ਲੱਗ ਪੈਂਦਾ ਤੁਸੀਂ ਇਲੈਕਸ਼ਨ ਇੱਥੋਂ ਦੁਬਾਰਾ ਇੱਥੋਂ ਕਦੀ
ਨਹੀਂ। ਨਾ ਉਹਨੇ। ਹਾਂਜੀ।
ਤੇ ਹੋਰ ਵੀ ਮੈਮ ਹੁਣੀ ਗੱਲਬਾਤ ਕਰਦੇ ਆ, ਲੇਡੀਜ਼ ਬੈਠੇ ਇੱਥੇ,
ਸੋਚਦੇ ਨਹੀਂ ਬੰਦਾ, ਇੰਨੀ ਮਿਹਨਤ ਤੁਸੀਂ ਕਰਦੇ ਪਏ ਹੋ। ਸ਼ੁਕਰ ਹੈ ਪਟਿਆਲੇ ਤੋਂ ਨੇ, ਨਹੀਂ ਤਾਂ ਸਾਨੂੰ ਸ਼ੱਕ ਹੀ ਰਹਿਣਾ ਕਿ ਇਹ ਇਲੈਕਸ਼ਨ
ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਇੱਥੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਲੜਨ ਆਇਆ ਨੇ।
ਮਾਤਾ ਜੀ, ਸੀਟ ਕੱਢ ਜੂਗੇ ਇਸ ਟਾਈਮ ਫਿਰ?
ਹਾਂਜੀ, ਪੱਕਾ।
ਰਾਜਾ ਵੜਿੰਗ ਜੀ ਬੈਠੇ ਸੀ ਇੱਕ ਜਗ੍ਹਾ, ਕਹਿੰਦੇ
ਚੰਨੀ ਦਾ ਕਿਵੇਂ ਦੇਖਦੇ ਹੋ ਚੰਨੀ ਦਾ?
ਚੰਨੀ ਦਾ, ਚੰਨੀ ਸਾਡਾ ਪੁੱਤ ਹੈ ਸਾਡੇ।
ਮਦਨ ਲਾਲ ਜੀ, ਜਿੱਥੇ ਤੁਸੀਂ ਇਲੈਕਸ਼ਨ ਲੜਨ ਜਾਂਦੇ ਹੋ ਨਾ, ਉੱਥੇ ਡੇਰਾ ਬਣਾ
ਤੇ ਸ਼ੀਤਲ ਰਾਗ ਦਾ ਕਿਵੇਂ ਦੇਖਦੇ ਹੋ? ਕਾਫੀ ਵਿਰੋਧ ਵੀ ਚੱਲ ਰਿਹਾ, ਬੈਨਰ ਲੈ ਕੇ ਘੁੰਮ ਰਹੇ ਆ।
ਵਿਰੋਧ, ਜਿਨ੍ਹਾਂ ਦੇ ਵਿਰੋਧ ਹੋਣੇ ਉਹਨਾਂ ਦੇ ਵਿਰੋਧ ਹੀ ਹੋਣੇ ਆ।
ਪਰ ਮੈਨੂੰ ਹੁਣ ਸਮਝ ਲੱਗੀ ਹੈ ਕਿ ਡੇਰਾ ਪਿਆਰ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾ ਕੇ ਪਾਰਟੀ ਦਾ ਪ੍ਰਚਾਰ ਕਰਨਾ, ਦਿਲਾਂ ਵਿੱਚ ਵਸ ਕੇ ਕਰਦੇ ਨੇ।
ਤੇ ਹੋਰ ਵੀ ਭਾਈ ਸਾਹਿਬ ਬੈਠੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ, ਕਿਵੇਂ ਦੇਖਦੇ ਹੋ ਮਾਹੌਲ ਬਣ ਗਿਆ ਇੱਕ ਸ਼ੀਤਲ ਨਾਗ
ਬਹੁਤ ਵਧੀਆ ਮਾਹੌਲ ਚੱਲ ਰਿਹਾ।
ਇੱਕ ਵਾਰ ਜ਼ੋਰਦਾਰ ਤਾਲੀਆਂ
ਕੱਢ ਜੂਗੇ ਸੀਟ ਇਸ ਵਾਰ?
ਹਾਂਜੀ ਹਾਂਜੀ, ਬਿਲਕੁਲ
ਵੈਸਟ 'ਚ ਬਹੁਤ ਜ਼ਿਆਦਾ ਵਿਰੋਧ ਵੀ ਹੋ
ਮਦਨ ਲਾਲ ਜੀ ਦੀ
ਬਿਲਕੁਲ
ਰਿਹਾ ਸ਼ੀਤਲ ਰਾਗ ਦਾ।
ਟੀਮ ਤੇ ਮਦਨ ਲਾਲ ਜੀ ਟੀਮ ਦਾ ਨਿੱਕੇ ਦੇ ਲਈ
ਬਿਲਕੁਲ ਪੱਕਾ ਹੈ ਜੀ, ਸੌ ਪਰਸੈਂਟ।
ਤੇ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਥੋੜੀ ਦੇਰ ਬਾਅਦ ਮਿਲਦੇ ਆ।
ਬੜੀ ਵਧੀਆ ਹੈ। ਜਦੋਂ ਦੇਖੋ
ਬਹੁਤ ਬਹੁਤ ਧੰਨਵਾਦ। ਜਿੱਦਾਂ ਜਿੱਦਾਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਸੇ ਤਰ੍ਹਾਂ ਜਿਹੜਾ ਮਾਹੌਲ ਹੋਰ ਜ਼ਿਆਦਾ ਭਖਦਾ ਜਾ ਰਿਹਾ ਹੈ। ਹਰ ਇੱਕ ਦੀ ਨਜ਼ਰ ਜਿਹੜੀ ਵੈਸਟ ਦੇ ਸੀਟ ਦੇ ਉੱਤੇ, ਤੇਰਾਂ ਜ਼ੀਰੋ ਦਾ ਨਾਅਰਾ ਲਗਾਇਆ ਸੀ ਆਮ ਆਦਮੀ ਪਾਰਟੀ ਨੇ, ਪਰ ਉਸ ਦੇ ਵਿੱਚ ਜਿੱਤ- ਜਿੱਤ ਪ੍ਰਾਪਤ ਨਹੀਂ ਹੋਈ। ਇਸ ਤੋਂ ਬਾਅਦ ਜਿਹੜਾ ਭਗਵੰਤ ਮਾਨ ਜਲੰਧਰ ਦੇ ਵਿੱਚ ਡੇਰੇ ਲਾਏ ਉਹਨਾਂ ਦੀ ਵਾਈਫ ਨੇ ਤੇ ਭਗਵੰਤ ਮਾਨ ਨੇ, ਉਸੇ ਨੂੰ ਲੈ ਕੇ ਅੱਜ jalandhar west ਦੇ ਵਿੱਚ ਇੱਕ ਰੈਲੀ ਕੀਤੀ ਜਾ ਰਹੀ, ਜਿਸ ਜਿੱਥੇ ਚਰਨਜੀਤ ਚੰਨੀ ਜੀ ਆ ਰਹੇ ਨੇ। ਮੈਡਮ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ।
ਮੈਮ, ਕਿਵੇਂ ਦਾ ਮਾਹੌਲ ਬਣ ਗਿਆ ਵਾ? ਇੱਕ ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ ਵਾ, ਕਿਵੇਂ ਦੇਖਦੇ ਹੋ?
ਦੇਖੋ, ਕਾਂਗਰਸ ਪਾਰਟੀ ਨੂੰ ਪਹਿਲਾਂ ਵੀ ਲੋਕਾਂ ਨੇ ਸਾਨੂੰ ਚਰਨਜੀਤ ਸਿੰਘ ਚੰਨੀ ਜੀ ਨੂੰ ਵੋਟਾਂ ਪਾ ਕੇ ਜਿਤਾਇਆ ਔਰ ਪੂਰੇ ਪੰਜਾਬ ਦਾ ਅਸੀਂ ਧੰਨਵਾਦ ਕਰਦੇ ਕਿ ਸੱਤ ਸੀਟਾਂ ਜਿਹੜੀਆਂ ਕਾਂਗਰਸ ਨੂੰ ਮਿਲੀਆਂ ਸੀ। ਲੋਕਾਂ ਦਾ ਉਤਸ਼ਾਹ ਤਾਂ ਅਸੀਂ ਦੇਖਿਆ ਹੀ ਹੈ, ਲੇਕਿਨ ਅਸੀਂ ਜਨਤਾ ਦੇ ਵਿੱਚ ਪਬਲਿਕ 'ਚ ਜਾਈਦਾ ਨਾ, ਸਾਡੇ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਹੈ ਜਿਹੜੀ ਨਾਰੀ ਸ਼ਕਤੀ ਦੀ, ਕਿ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਨਾਰੀ ਸ਼ਕਤੀ ਨੂੰ ਇੱਕ ਟਿਕਟ ਨਾਲ ਨਵਾਜਿਆ। ਹਾਂਜੀ,
ਮੈਡਮ, ਵੈਸਟ ਦੇ ਉੱਤੇ ਨਿਗਾਹ ਕਿਉਂ ਸਾਰੀ ਇਸ ਟਾਈਮ ਬਹੁਤ ਜ਼ਿਆਦਾ ਇਸ ਟਾਈਮ ਮਾਹੌਲ ਭਖਦਾ ਨਜ਼ਰ ਆ ਰਿਹਾ, ਕਿਉਂ ਇਸ ਸੀਟ ਦੇ ਪਿੱਛੇ ਸਾਰੇ ਪਏ ਹੋਏ ਆ?
ਕਿਉਂਕਿ ਜਿਹੜੇ ਦਲ ਬਦਲ ਕੇ ਚਲੇ ਗਏ, ਉਹਨਾਂ ਕਰਕੇ ਜਿਮਨੀ ਚੋਣਾਂ ਹੋਈਆਂ ਤੇ ਵੈਸਟ ਦੇ ਵਿੱਚ ਪੂਰਾ ਭਗਵੰਤ ਮਾਨ ਜੀ ਵੀ ਜ਼ੋਰ ਲਗਾ ਰਹੇ ਆ, ਆ ਕੇ ਡੇਰਾ ਲਗਾ ਲਿਆ।
ਜੀ।
ਬਟ ਮੈਂ ਹੁਣੇ ਹੁਣੇ ਰਸਤੇ 'ਚੋਂ ਆ ਰਹੀ ਸੀ, ਸ਼ਾਇਦ ਤੁਸੀਂ ਵੀ ਉਸੇ ਟ੍ਰੈਫਿਕ 'ਚੋਂ ਆਏ ਹੋ, ਇੱਕ ਧਰਨਾ ਲੱਗਾ ਹੈ ਗੁਰੂ ਰਵਿਦਾਸ ਚੌਂਕ 'ਚ, ਤੇ ਮੈਂ ਪੁੱਛਿਆ ਕਿ ਕਿਹਦਾ ਧਰਨਾ? ਮੈਨੂੰ ਮੇਰੇ ਨੋਨ ਮਿਲੇ ਸੀ, ਮੈਂ ਉਹਨਾਂ ਨੂੰ ਫੋਨ ਤੇ ਪੁੱਛਿਆ। ਆਮ ਆਦਮੀ ਪਾਰਟੀ ਦੀ ਮੁਹੱਲਾ ਕਲੀਨਿਕ ਵਾਲਿਆਂ ਨੇ ਧਰਨਾ ਲਗਾਇਆ, ਰੀਸੈਂਟ ਧਰਨਾ ਚੱਲ ਰਿਹਾ ਹਲੇ ਵੀ ਪ੍ਰੈਜ਼ੈਂਟਲੀ। ਭਗਵੰਤ ਮਾਨ ਜੀ ਨੂੰ ਮੈਂ ਕਵਾਂਗੀ, ਪਹਿਲਾਂ ਜਿਹੜੇ ਤੁਸੀਂ ਵਾਅਦੇ ਕੀਤੇ ਉਹ ਤਾਂ ਪੂਰੇ ਨਹੀਂ ਕੀਤੇ। ਉਹਨਾਂ ਨੂੰ ਦਿਹਾੜੀਆਂ ਦੇ ਹਿਸਾਬ ਨਾਲ ਰੱਖਿਆ ਹੋਇਆ, ਤਨਖਾਹ ਨਹੀਂ ਮਿਲਦੀ ਪਈ। ਵੀਹ ਦਿਨ ਦੀ ਅਗਰ ਜਿਹੜੀ ਗਜ਼ਟਿਡ ਆਫ ਛੁੱਟੀਆਂ, ਉਹਨਾਂ ਦੇ ਵੀ ਨਹੀਂ ਪੈਸੇ ਮਿਲ ਰਹੇ, ਸੰਡੇ ਦੀ ਛੁੱਟੀ ਦੇ ਵੀ ਪੈਸੇ ਨਹੀਂ ਮਿਲ ਰਹੇ। ਉਹ ਤਾਂ ਮਿਲਣੇ ਚਾਹੀਦੇ ਨਾ। ਕਿਸ ਬੇਸ ਤੇ ਇਹਨਾਂ ਨੇ ਉਹਨਾਂ ਡਾਕਟਰਸ ਨੂੰ ਰੱਖਿਆ? ਐਮਬੀਬੀਐਸ ਡਾਕਟਰ ਜਿਹੜੇ ਡਿਗਰੀ ਕਰਕੇ ਆਏ, ਉਹ ਇਸ ਮੁਹੱਲਾ ਕਲੀਨਿਕ 'ਚ ਕੀ ਸੋਚ ਕੇ ਬੈਠੇ ਆ? ਦਿਹਾੜੀਦਾਰ ਥੋੜੀ ਨਾ। ਇਸ ਚੀਜ਼ ਦਾ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਜਿਹੜੇ ਬੇਸ ਤੇ ਸਰਕਾਰ ਬਣੀ ਹੈ, ਤੁਸੀਂ ਕਿਸ ਬੇਸ ਤੇ ਸਰ ਆਪਣੀਆਂ ਵੋਟਾਂ ਮੰਗ ਰਹੇ ਹੋ? ਜਿਹੜੇ ਬਾਗੀ ਹੋ ਕੇ ਗਏ ਆ, ਤੁਸੀਂ ਦੂਸਰੀ ਪਾਰਟੀ ਦੇ ਆ ਕੇ ਇੱਧਰ ਉੱਧਰ ਵਾਲੇ ਜਿਹੜੇ ਦਲ ਬਦਲੂਆਂ ਦੀ ਅਸੀਂ ਕਰੀਏ। ਸਾਡੇ ਮੈਡਮ ਦੀ ਛਵੀ ਦਾਗਦਾਰ ਇੱਕ ਸ਼ਖਸੀਅਤ ਹੈ। ਮੈਂ ਹੱਥ ਜੋੜ ਕੇ ਜਨਤਾ ਨੂੰ ਅਪੀਲ ਕਰਾਂਗੀ ਕਿ ਮੈਡਮ ਨੂੰ ਵੋਟ ਪਾ ਕੇ ਜਿਤਾਓ। ਇਹ ਪੰਜੇ ਦੀ ਲੜਾਈ ਨਹੀਂ ਹੈ, ਸਾਡੇ ਸਮਾਜ ਦੀ ਕੁਰੀਤੀ ਹੈ। ਜਿਹੜਾ ਵੈਸਟ 'ਚ ਸਭ ਤੋਂ ਵੱਡਾ ਤੁਸੀਂ ਸਵਾਲ ਪੁੱਛਿਆ, ਉੱਥੇ ਪਾਣੀ ਦੀ ਸਮੱਸਿਆ, ਨਸ਼ਾ ਇੰਨਾ ਜ਼ਿਆਦਾ, ਦੜਾ ਸੱਟਾ, ਲੋਟਰੀ ਸਿਸਟਮ ਜੋ ਚੱਲ ਰਿਹਾ ਬਹੁਤ ਵੱਧ ਗਿਆ ਪਹਿਲਾਂ ਦੇ ਨਾਲੋਂ, ਤੇ ਇਸ ਕਰਕੇ ਫੋਕਸ ਇਸ ਚੀਜ਼ ਦਾ ਹੋਣਾ ਚਾਹੀਦਾ ਕਿ ਆਪਾਂ ਕੁਰੀਤੀਆਂ ਨੂੰ ਦੂਰ ਕਰੀਏ। ਮੈਡਮ surinder kaur ਦਾ ਇੱਕ ਮੋਟਿਵ ਹੈ ਕਿ ਉਹਨਾਂ ਚੀਜ਼ਾਂ ਨੂੰ ਦੂਰ ਕਰਨ, ਕਿ ਇੱਕ ਮਹਿਲਾ ਹੋਣ ਦੇ ਨਾਤੇ ਮਹਿਲਾਵਾਂ ਬਾਰੇ ਸੋਚਣ।
ਕਾਫੀ ਜਿਹੜਾ ਇਕੱਠ ਦੇਖਣ ਨੂੰ ਮਿਲ ਰਿਹਾ ਵਾ, ਇੱਕ ਰੈਲੀ ਹੋ ਰਹੀ ਆ jalandhar west ਆਬਾਦਪੁਰੇ ਦੇ ਵਿੱਚ, ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਤੇ ਲਗਾਤਾਰ ਹਰ ਇੱਕ ਦੀ ਜਿਹੜੀ ਨਿਗਾਹ ਵਾ ਉਹ ਵੈਸਟ ਸੀਟ ਦੇ ਉੱਤੇ ਆ। ਤੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਜਲੰਧਰ ਦੇ ਵਿੱਚ, ਵੈਸਟ ਇਲਾਕੇ ਦੇ ਵਿੱਚ ਹੋ ਰਿਹਾ ਸਾਰਾ ਇਹ ਪ੍ਰੋਗਰਾਮ ਤੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿਵੇਂ ਦਾ ਮਾਹੌਲ ਬਣ।
ਨਿੱਕੇ ਦੀ ਜਿਹੜੀ ਸਪੋਰਟ ਹੈ ਅਸਲੀ ਉਹ ਹੈ ਘਰੋਂ ਨਿਕਲਦੀ ਮਾਤਾ ਦਾ ਆਸ਼ੀਰਵਾਦ ਨਿੱਕੇ ਭੇਜਦੀ ਹੈ ਤੇ ਉਹ ਹਿੰਮਤ ਦੇਣ ਵਾਲੇ।
ਸਤਿ ਸ਼੍ਰੀ ਅਕਾਲ ਭਾਈ, ਕਿਵੇਂ ਦਾ ਮਾਹੌਲ ਬਣਿਆ, ਜੇਜੂਗੇ ਇਸ ਵਾਰ?
ਮੈਂ ਫੇਰ ਕਰਾਂਗੀ ਸਲੂਟ ਹੈ ਮਦਨ ਲਾਲ ਜੀ ਤੁਹਾਨੂੰ, ਤੁਹਾਡੀ ਪੂਰੀ ਟੀਮ ਨੂੰ।
ਹਾਂਜੀ ਹਾਂਜੀ, ਪੱਕਾ।
ਤੇ ਸੁਸ਼ੀਲ ਰਿੰਕੂ ਦਾ ਉਹਦਾ ਰਿੰਕੂ ਕਿਵੇਂ ਮੰਨਦੇ ਉਹਦਾ ਸ਼ੀਤਲ ਨਾਗ
ਜਦੋਂ ਮੈਂ ਆਵਾਂ ਇੱਥੇ ਮੀਟਿੰਗ ਉਹਦੇ ਘਰ, ਉਹਦੇ ਘਰ, ਮੈਨੂੰ ਕਈ ਵਾਰੀ ਲੱਗਣ ਲੱਗ ਪੈਂਦਾ ਤੁਸੀਂ
ਨਹੀਂ।
ਸੀਟ ਕੱਢ ਜੂਗੇ?
ਨਾ ਉਹਨੇ।
ਇਲੈਕਸ਼ਨ ਇੱਥੋਂ ਦੁਬਾਰਾ ਇੱਥੋਂ ਕਦੀ
ਹਾਂਜੀ।
ਤੇ ਹੋਰ ਵੀ ਮੈਮ ਹੁਣੀ ਗੱਲਬਾਤ ਕਰਦੇ ਆ, ਲੇਡੀਜ਼ ਬੈਠੇ ਇੱਥੇ,
ਸੋਚਦੇ ਲੜਨ ਦਾ, ਇੰਨੀ ਮਿਹਨਤ ਤੁਸੀਂ ਕਰਦੇ ਪਏ ਹੋ। ਸ਼ੁਕਰ ਹੈ ਪਟਿਆਲੇ ਤੋਂ ਨੇ, ਨਹੀਂ ਤਾਂ ਸਾਨੂੰ ਸ਼ੱਕ ਹੀ ਰਹਿਣਾ ਕਿ ਇਹ ਇਲੈਕਸ਼ਨ
ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਇੱਥੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਲੜਨ ਆਇਆ ਨੇ।
ਮਾਤਾ ਜੀ, ਸੀਟ ਕੱਢ ਜੂਗੇ ਇਸ ਟਾਈਮ ਫਿਰ?
ਹਾਂਜੀ, ਪੱਕਾ।
ਰਾਜਾ ਵੜਿੰਗ ਜੀ ਬੈਠੇ ਸੀ ਇੱਕ ਜਗ੍ਹਾ, ਕਹਿੰਦੇ
ਚੰਨੀ ਦਾ ਕਿਵੇਂ ਦੇਖਦੇ ਹੋ ਚੰਨੀ ਦਾ?
ਚੰਨੀ ਦਾ, ਚੰਨੀ ਸਾਡਾ ਪੁੱਤ ਹੈ ਸਾਡੇ।
ਮਦਨ ਲਾਲ ਜੀ, ਜਿੱਥੇ ਤੁਸੀਂ ਇਲੈਕਸ਼ਨ ਲੜਨ ਜਾਂਦੇ ਹੋ ਨਾ, ਉੱਥੇ ਡੇਰਾ ਬਣਾ
ਤੇ ਸ਼ੀਤਲ ਰਾਗ ਦਾ ਕਿਵੇਂ ਦੇਖਦੇ ਹੋ? ਕਾਫੀ ਵਿਰੋਧ ਵੀ ਚੱਲ ਰਿਹਾ, ਬੈਨਰ ਲੈ ਕੇ ਘੁੰਮ ਰਹੇ ਆ।
ਵਿਰੋਧ, ਜਿਨ੍ਹਾਂ ਦੇ ਵਿਰੋਧ ਹੋਣੇ ਉਹਨਾਂ ਦੇ ਵਿਰੋਧ ਹੀ ਹੋਣੇ ਆ।
ਪਰ ਮੈਨੂੰ ਹੁਣ ਸਮਝ ਲੱਗੀ ਹੈ ਕਿ ਡੇਰਾ ਪਿਆਰ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾ ਕੇ ਪਾਰਟੀ ਦਾ ਪ੍ਰਚਾਰ ਕਰਨਾ ਦਿਲਾਂ ਵਿੱਚ ਵਸ ਕੇ
ਤੇ ਹੋਰ ਵੀ ਭਾਈ ਸਾਹਿਬ ਬੈਠੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ, ਕਿਵੇਂ ਦੇਖਦੇ ਹੋ ਮਾਹੌਲ ਬਣ ਗਿਆ ਸ਼ੀਤਲ ਨਾਗ
ਬਹੁਤ ਬਹੁਤ ਵਧੀਆ ਮਾਹੌਲ ਚੱਲ ਰਿਹਾ।
ਕਰਦੇ ਨੇ। ਇੱਕ ਵਾਰ ਜ਼ੋਰਦਾਰ ਤਾਲੀਆਂ
ਕੱਢ ਜੂਗੇ ਸੀਟ ਇਸ ਵਾਰ?
ਹਾਂਜੀ ਹਾਂਜੀ, ਬਿਲਕੁਲ
ਵੈਸਟ 'ਚ ਬਹੁਤ ਜ਼ਿਆਦਾ ਵਿਰੋਧ ਵੀ ਹੋ
ਮਦਨ ਲਾਲ ਜੀ ਦੀ
ਬਿਲਕੁਲ
ਰਿਹਾ ਸ਼ੀਤਲ ਰਾਗ ਦਾ।
ਟੀਮ ਤੇ ਮਦਨ ਲਾਲ ਜੀ ਟੀਮ ਦਾ ਨਿੱਕੇ ਦੇ ਲਈ
ਬਿਲਕੁਲ ਪੱਕਾ ਹੈ ਜੀ, ਸੌ ਪਰਸੈਂਟ।
ਤੇ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਥੋੜੀ ਦੇਰ ਬਾਅਦ ਮਿਲਦੇ ਆ।
ਬੜੀ ਵਧੀਆ ਹੈ। ਜਦੋਂ ਦੇਖੋ ਉੱਗੂ।
ਬਹੁਤ ਬਹੁਤ ਧੰਨਵਾਦ।